ਜਿਹਨੂੰ ਚਾਹੀਦੇ ਲੈ ਆ ਸਕਦੇ ਹੋ ਜੀ। ਕੱਪੜੇ ਬਿਲਕੁਲ ਫ੍ਰੀ ਆ, ਫ੍ਰੀ ਫ੍ਰੀ ਫ੍ਰੀ।
ਮਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਕੱਪੜਿਆਂ ਦੇ ਲੰਗਰ ਦੀ ਸੇਵਾ ਲਾਈ ਗਈ ਆ ਤੇ ਜਿੱਥੇ ਤੁਸੀਂ ਅੱਜ ਐਤਵਾਰ ਨੂੰ ਅੱਠ ਤਰੀਕ ਨੂੰ, ਅੱਠ ਦਸੰਬਰ ਨੂੰ ਆ ਕੇ ਇੱਥੋਂ ਆਪਣੇ ਕੋਲੋਂ ਕੋਈ ਵੀ ਕੱਪੜੇ ਦਾਨੀ ਸੱਜਣ ਦੇ ਸਕਦਾ ਹੈਗਾ ਤੇ ਜਿੰਨਾ ਲੋੜਵੰਦਾਂ ਨੂੰ ਲੋੜ ਆ ਉਹ ਇੱਥੋਂ ਕੱਪੜੇ ਆਪਣੇ ਵਾਸਤੇ ਲਿਜਾ ਸਕਦਾ ਹੈਗਾ। ਤੇ ਆਓ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਇਹਨਾਂ ਦਾ ਲੰਗਰ ਕਿਵੇਂ ਲੱਗਦਾ ਹੈਗਾ ਤੇ ਕੋਈ ਵੀ ਇੱਥੋਂ ਆਪਣਾ ਮੈਂਬਰ ਇੱਥੇ ਆ ਕੇ ਕੱਪੜੇ ਦੇ ਸਕਦਾ ਹੈਗਾ ਤੇ ਜਿਨ੍ਹਾਂ ਕੋਲੇ ਵਾਧੂ ਕੱਪੜੇ ਪਏ ਨੇ ਉਹ ਇੱਥੇ ਆ ਕੇ ਕੱਪੜੇ ਦੇ ਸਕਦੇ ਨੇ। ਤੇ ਇਹ ਅਗਲਾ ਕੈਂਪ ਬਾਈ ਦਸੰਬਰ ਨੂੰ ਤੇ ਚਾਰ ਜਨਵਰੀ ਨੂੰ ਵੀ ਲੱਗੇਗਾ ਤੇ ਤੁਸੀਂ ਵੱਧ ਤੋਂ ਵੱਧ ਇੱਥੇ ਸਹਿਯੋਗ ਦਿਓ। ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੁਰਾਣੇ ਕੱਪੜੇ ਪਏ ਨੇ ਤੁਸੀਂ ਇੱਥੇ ਆ ਕੇ ਦਾਨ ਦੇ ਵਿੱਚ ਦੇ ਸਕਦੇ ਹੋ ਤੇ ਜਿੰਨਾ ਵੀ ਦਾ- ਲੋ- ਸੱਜਣਾਂ ਨੂੰ ਲੋੜ ਹੈ ਕੱਪੜਿਆਂ ਦੀ ਤੇ ਉਹ ਇੱਥੋਂ ਆ ਕੇ ਫ੍ਰੀ ਦੇ ਵਿੱਚੋਂ ਕੱਪੜੇ ਲਿਜਾ ਸਕਦੇ ਨੇ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਲੰਗਰ, ਇਹ ਕੱਪੜਿਆਂ ਦਾ ਲੰਗਰ ਕਿਵੇਂ ਕਿਵੇਂ ਲਾਇਆ ਜਾਣਾਗਾ।
ਕੱਪੜੇ ਲੈ ਵੀ ਸਕਦੇ ਹੋ, ਕੱਪੜੇ ਦੇ ਵੀ ਸਕਦੇ ਹੋ ਜੀ।
ਆ ਮਾਈਕ ਲਾਓ ਜੀ, ਲਾ ਲਓ ਉਰੇ।
ਲਓ। ਸਾਡੇ ਕੋਲੇ ਆ ਕੇ ਕੱਪੜੇ ਲੈ ਆ ਸਕਦੇ ਹੋ ਜੀ, ਲੋੜਵੰਦ ਲੋੜਵੰਦ ਲਈ ਇਹ ਲਾਇਆ ਗਿਆ ਸੇਵਾ ਭਾਵਨਾ, ਬਿਲਕੁਲ ਫ੍ਰੀ ਆ ਜੀ। ਕੋਠੀਆਂ ਚੋਂ ਸੋਲਾਂ ਏਕੜ, ਬਾਈ ਏਕੜ ਕਿਲਾ, ਆਸਥਾ ਕਲੋਨੀ, ਸਾਰੇ ਨਗਰ ਨੇ ਪੂਰਾ ਸਹਿਯੋਗ ਦਿੱਤਾ ਜੀ ਕੱਪੜੇ ਦਾ। ਇਹ ਫ੍ਰੀ ਆ ਬਿਲਕੁਲ, ਕੋਈ ਪੈਸਾ ਨਹੀਂ। ਤੁਹਾਡੇ ਕੋਲੇ ਕੱਪੜੇ ਹੈਗੇ ਆ, ਲਿਆਓ ਤੇ ਲੈ ਜਾਓ ਜੀ ਲੋੜਵੰਦ, ਜਿਹਨੂੰ ਚਾਹੀਦੇ ਲੈ ਆ ਸਕਦੇ ਹੋ ਜੀ। ਕੱਪੜੇ ਬਿਲਕੁਲ ਫ੍ਰੀ ਆ, ਫ੍ਰੀ ਫ੍ਰੀ ਫ੍ਰੀ।
ਤੁਹਾਡਾ ਜੀ
ਮੇਰਾ ਨਾਮ ਹਰੀ ਸਿੰਘ ਹੈ ਜੀ।
ਇਹ ਤੁਸੀਂ ਅੱਜ ਕੱਪੜਿਆਂ ਦਾ ਲੰਗਰ ਲਾਇਆ ਹੈਗਾ, ਇਹ ਕਿੰਨਾ ਵੱਲੋਂ, ਕਿਹੜੀ ਸੁਸਾਇਟੀ ਵੱਲੋਂ ਲਾਇਆ ਹੈਗਾ?
ਬਿਲਕੁਲ ਜੀ। ਇਹ ਸਾਡੀ ਸੰਸਥਾ ਬਣੀ ਹੈ ਪੜ੍ਹੋ ਇੰਡੀਆ ਦੇ ਨਾਮ ਤੇ।
ਠੀਕ ਹੈ ਜੀ,
ਬੇਸਿਕਲੀ ਅਸੀਂ ਡੇਲੀ ਜਿਹੜਾ ਕੰਮ ਮਹੱਲਿਆਂ ਦੇ ਵਿੱਚ ਆਪਣਾ ਬੱਚਿਆਂ ਨੂੰ ਜਿਹੜੇ ਲੋੜਵੰਦ ਨੇ, ਜਿਹੜੇ ਟਿਊਸ਼ਨ ਨਹੀਂ ਪ੍ਰੋਵਾਈਡ ਕਰ ਸਕਦੇ, ਉਹਨਾਂ ਲਈ ਅਸੀਂ ਕਲਾਸਾਂ ਚਲਾਉਂਦੇ ਹਾਂ ਮਹੱਲਿਆਂ ਦੇ ਵਿੱਚ।
ਠੀਕ ਹੈ ਜੀ,
ਬਰਨਾਲੇ 'ਚ ਸਾਡੀਆਂ ਦੋ- ਦੋ ਕਲਾਸਾਂ ਚੱਲਦੀਆਂ ਨੇ, ਤਿੰਨ ਸਾਡੀਆਂ ਹੰਡਿਆਈ 'ਚ ਚੱਲਦੀਆਂ ਨੇ ਤੇ ਹੋਰ ਵੀ ਆਲੇ ਦੁਆਲੇ ਏਰੀਆ ਦੇ ਵਿੱਚ ਆਪਣੀਆਂ ਕਲਾਸਾਂ ਚੱਲ ਰਹੀਆਂ ਨੇ।
ਠੀਕ ਹੈ ਜੀ,
ਤਾਂ ਅਸੀਂ ਸਰਦੀ ਨੂੰ ਦੇਖਦੇ ਹੋਏ ਜਿੰਨੇ ਆਪਣੇ ਲੋੜਵੰਦ ਲੋਕਾਂ ਨੇ ਉਹਨਾਂ ਲਈ ਕੱਪੜਿਆਂ ਵਾਸਤੇ, ਜਿਹੜੇ ਆਪਣੇ ਸ਼ਹਿਰ ਦੇ ਵਿੱਚ ਬਹੁਤ ਹੀ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਕੱਪੜੇ ਵਾਧੂ ਪਏ ਨੇ ਤੇ ਉਹ ਆਪਣੇ ਕਿਸੇ ਕਾਰਨ ਆਪਣੇ ਛੋਟੇ ਹੋ ਗਏ ਨੇ ਜਾਂ ਲੋੜ 'ਚ ਨਹੀਂ ਰਹੇ ਤੇ ਉਹ ਆਪਣੇ ਘਰਾਂ 'ਚ ਵਾਧੂ ਪਏ ਨੇ, ਉਹ ਇਹ ਲੰਗਰ ਅਸੀਂ ਕੱਪੜਿਆਂ ਦਾ ਜ਼ਰੂਰਤਮੰਦ ਵਾਸਤੇ ਲਾਉਂਦੇ ਹਾਂ ਹਰ ਸਾਲ, ਜਿਹੜਾ ਕਿ ਐਤਕੀ ਸਾਡਾ ਤੀਜਾ ਸੈਸ਼ਨ ਜਾ ਰਿਹਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਦੇ ਵਿੱਚ ਅਸੀਂ ਪਬਲਿਕ ਨੂੰ ਇਹੀ ਅਪੀਲ ਕਰਦੇ ਹਾਂ ਹਰ ਵਾਰ ਵੀ ਜਿੰਨੇ ਆਪਣੇ ਕੱਪੜੇ ਨੇ ਇੱਥੇ ਲੈ ਕੇ ਆਓ ਤੇ ਲੋੜਵੰਦ ਨੂੰ ਅਸੀਂ ਕਹਿੰਦੇ ਇੱਥੇ ਵੱਧ ਤੋਂ ਵੱਧ ਇੱਥੋਂ ਲੈ ਕੇ ਜਾਓ, ਤਾਂ ਜੋ ਸਰਦੀ ਤੋਂ ਆਪਾਂ ਸ਼ਹਿਰ ਦੇ ਵਿੱਚ ਕੋਈ ਵੀ।
ਠੀਕ ਹੈ ਜੀ। ਜਾਣਗੇ।
ਹਾਂਜੀ ਹਾਂਜੀ ਬਿਲਕੁਲ, ਜਿਵੇਂ ਜਿਵੇਂ ਹੁਣ ਠੰਡ ਵੱਧਦੀ ਜਾਊਗੀ, ਸਮੇਂ ਦੇ ਅਨੁਸਾਰ ਦੇਖਦੇ ਹੋਏ ਪਰਿਸਥਿਤੀਆਂ ਨੂੰ ਉਵੇਂ ਉਵੇਂ ਇਹ ਲੰਗਰ ਆਪਾਂ ਕੰਟੀਨਿਊ ਰੱਖਾਂਗੇ।
ਕੋਈ ਡੇਟ ਪੱਕੀ ਹੈਗੀ ਹੈ ਜੀ ਇਹਦੀ?
ਡੇਟ ਜੀ ਦੇਖੋ, ਹੁਣ ਅਸੀਂ ਸੰਸਥਾ ਦੇ ਮੈਂਬਰਾਂ ਨਾਲ ਫਿਕਸ ਕਰਕੇ ਆਪਾਂ ਨੈਕਸਟ ਡੇਟ ਤੁਹਾਨੂੰ ਜਲਦੀ ਹੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਜਿਵੇਂ ਤੁਸੀਂ ਕਹਿੰਦੇ ਟਿਊਸ਼ਨ ਪੜ੍ਹਾਉਣਾ ਬੱਚਿਆਂ ਨੂੰ, ਜੇਕਰ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈਗਾ ਫ੍ਰੀ ਦੇ ਵਿੱਚ ਪੜ੍ਹਨਾ, ਉਹ ਕਿੱਥੇ ਸੰਪਰਕ ਕਰੇ ਤੁਹਾਡੇ ਨਾਲ?
ਸੰਪਰਕ ਸਾਡੇ ਜੀ ਪੜੋ ਇੰਡੀਆ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਤੇ ਅਸੀਂ ਤੁਹਾਨੂੰ ਆਪਣੇ ਮੋਬਾਈਲ ਨੰਬਰਸ ਦੇ ਦਾਂਗੇ। ਚਾਹੇ ਮੇਰਾ ਮੋਬਾਈਲ ਨੰਬਰ ਵੀ ਤੁਸੀਂ ਲੈ ਸਕਦੇ ਹੋ, ਚੁਰਾਨਵੇਂ ਇੱਕ ਸੱਤਰ ਉਨਤਾਲੀ ਅੱਠ ਸੌ ਅੱਸੀ ਮੇਰਾ ਮੋਬਾਈਲ ਨੰਬਰ ਹੈ।
ਠੀਕ ਹੈ ਜੀ।
ਮੇਰੇ ਨਾਲ ਸੰਪਰਕ ਕਦੋਂ ਵੀ ਤੁਸੀਂ ਕਰ ਸਕਦੇ ਹੋ ਤੇ ਸੰਸਥਾ ਦੇ ਨਾਲ ਅਸੀਂ ਤੁਹਾਨੂੰ ਜੁਆਇਨ ਕਰਵਾ ਸਕਦੇ ਹੈਗੇ।
ਠੀਕ ਹੈ ਜੀ। ਇਹ ਕਿਹੜੀ ਕਿਹੜੀ ਕਲਾਸ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਜੀ?
ਦੇਖੋ ਜੀ, ਫ੍ਰੀ ਹੈ, ਅਸੀਂ ਕਿਸੇ ਵੀ ਕਲਾਸ ਨੂੰ, ਸਾਨੂੰ ਇਹ ਬੇਸਿਕਲੀ ਐ ਹੁੰਦਾ ਵੀ ਅਸੀਂ ਮਹੱਲਿਆਂ ਦੇ ਵਿੱਚ ਜਾਂਦੇ ਆ ਜੀ।
ਠੀਕ ਹੈ ਜੀ।
ਹੁਣ ਮਹੱਲਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਕੋਈ ਬੱਚੇ ਕੋਲੇ, ਕਿਸੇ ਕੋਲ ਹੀ ਪੜ੍ਹੇ ਲਿਖੇ ਕੋਲੇ, ਚਾਹੇ ਪਲੱਸ ਟੂ ਦਾ ਹੀ ਬੱਚਾ, ਚਾਹੇ ਬੀਏ ਦਾ, ਚਾਹੇ ਕੋਈ ਰਿਟਾਇਰਡ ਹੈੱਡਮਾਸਟਰ ਹੈਗਾ, ਜੇ ਉਹ ਸਮਾਂ ਦੇ ਸਕਦਾ ਹੈ ਬੱਚਿਆਂ ਨੂੰ ਘੰਟਾ, ਕਿਉਂਕਿ ਕੋਈ ਨਾ ਕੋਈ ਸਾਨੂੰ ਜ਼ਰੂਰ ਮਿਲ ਜਾਂਦਾ ਜਿਹੜਾ ਦਿਲ ਦੀ ਇੱਛਾ ਹੁੰਦੀ ਹੈ ਵੀ ਮੈਂ ਬੱਚੇ ਸਮਾਜ ਲਈ ਕੁਝ ਕਰਾਂ, ਤੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਸਾਨੂੰ ਮਿਲ ਜਾਂਦਾ ਹੈ ਟੀਚਰ ਵਧੀਆ, ਜਿਹੜੇ ਕਿ ਘੰਟਾ ਦੋ ਘੰਟਾ ਲਵਾਉਂਦੇ ਨੇ, ਤੇ ਅਸੀਂ ਮਹੱਲਿਆਂ ਦੇ ਵਿੱਚ, ਉਹਨਾਂ ਮਹੱਲਿਆਂ ਦੇ ਵਿੱਚ ਹੀ ਅਸੀਂ ਸੁਨੇਹਾ ਲਾ ਕੇ ਉਹਨਾਂ ਨੂੰ ਟਿਊਸ਼ਨਸ ਬੱਚਿਆਂ ਵਾਸਤੇ ਪ੍ਰੋਵਾਈਡ ਕਰਦੇ ਹਾਂ, ਜਿੱਥੇ ਫ੍ਰੀ ਆਫ ਕਾਸਟ ਬੱਚਿਆਂ ਨੂੰ ਪੜ੍ਹਾਇਆ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਸਰ, ਧੰਨਵਾਦ।